ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ, ਇੱਥੇ ਲਗਾਤਾਰ ਬਾਰਿਸ਼ ਹੋ ਰਹੀ ਹੈ। ਹਰ ਪਾਸੇ ਪਾਣੀ ਹੀ ਪਾਣੀ ਵਿਖ ਰਿਹਾ ਹੈ ਤੇ ਗੱਡੀਆਂ ਤੈਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
अटक जाता है, यहाँ आके अटक जाता है।
ਇਹ ਵਿਕਸਿਤ ਸ਼ਹਿਰ ਦਾ ਹਾਲ ਹੈ ਹੈਦਰਾਬਾਦ। ਮੀਂਹ ਦੇ ਪਾਣੀ ਨਾਲ ਤਬਾਹੀ ਦੀਆਂ ਇਹ ਤਸਵੀਰਾਂ ਰੌਂਗਟੇ ਖੜੇ ਕਰ ਦੇਣ ਵਾਲੀਆਂ ਨੇ। ਹੈਦਰਾਬਾਦ ਦਾ ਹਾਲ ਜਾਣਨ ਲਈ ਸਿਰਫ ਤਸਵੀਰਾਂ ਹੀ ਨਹੀਂ, ਬਲਕਿ ਦਰਦ ਭਰੀਆਂ ਆਵਾਜ਼ਾਂ ਨੂੰ ਵੀ ਗੌਰ ਨਾਲ ਸੁਣੋ। ਹੈਦਰਾਬਾਦ 'ਚ ਮੀਂਹ ਤੋਂ ਬਾਅਦ ਸੈਲਾਬ ਆਇਆ। ਕਾਰਾਂ ਬਿਨਾਂ ਡਰਾਈਵਰ ਤੋਂ ਵਹਿਣ ਲੱਗੀਆਂ। ਕਿਤੇ ਕਾਰ ਵਹਿ ਰਹੀ ਸੀ ਤੇ ਕਿਤੇ ਜਲ ਸਮਾਧੀ ਹੋ ਗਈ। ਚੌਵੀ ਘੰਟਿਆਂ ਤੋਂ ਜਾਰੀ ਮੀਂਹ ਨੇ ਤਬਾਹੀ ਮਚਾ ਦਿੱਤੀ। ਨੌਜਵਾਨ ਪਾਣੀ ਦੇ ਤੇਜ਼ ਵਹਾਅ 'ਚ ਵਹਿ ਗਿਆ। ਦੋ ਗੱਡੀਆਂ ਪਹਿਲਾਂ ਹੀ ਫਸੀਆਂ ਹੋਈਆਂ ਸਨ, ਤੀਜੀ ਗੱਡੀ ਆਈ, ਗੱਡੀ ਤੇ ਗੱਡੀ ਚੜ੍ਹ ਗਈ। ਨਦੀ ਦੇ ਉੱਪਰ ਪੁਲ ਬਣਿਆ ਸੀ, ਰੇਲਵੇ ਬ੍ਰਿਜ ਤੇ ਪਾਣੀ ਭਰ ਗਿਆ। ਪਾਣੀ ਦਾ ਵਹਾਅ ਵੇਖੋ।
ఏ తొంభైలో వచ్చిందంటే ఏంటి?
ਮੰਦਿਰ 'ਚ ਵੀ ਪਾਣੀ ਭਰਿਆ ਹੋਇਆ ਹੈ। ਹੈਦਰਾਬਾਦ ਤੇ ਨੇੜੇ-ਤੇੜੇ ਦੇ ਇਲਾਕਿਆਂ 'ਚ ਭਾਰੀ ਮੀਂਹ ਕਾਰਨ ਹਰ ਕਿਤੇ ਪਾਣੀ ਹੀ ਪਾਣੀ ਵਿਖ ਰਿਹਾ ਹੈ। ਭਿਆਨਕ ਮੀਂਹ ਦੇ ਚੱਲਦਿਆਂ ਵੱਖ-ਵੱਖ ਹਾਦਸਿਆਂ 'ਚ ਘੱਟੋ-ਘੱਟ ਤੇਰਾਂ ਲੋਕਾਂ ਦੀ ਮੌਤ ਵੀ ਹੋ ਗਈ ਹੈ। ਹੈਦਰਾਬਾਦ 'ਚ ਮੰਗਲਵਾਰ ਸ਼ਾਮ ਤੋਂ ਮੀਂਹ ਪੈ ਰਿਹਾ ਹੈ। ਬੁੱਧਵਾਰ ਤੜਕੇ ਬਾਰਿਸ਼ ਘੱਟ ਹੋਈ, ਪਰ ਹਾਲਾਤਾਂ 'ਚ ਕੋਈ ਖਾਸ ਸੁਧਾਰ ਨਹੀਂ। ਮੌਸਮ ਵਿਭਾਗ ਨੇ ਇੱਥੇ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ, ਜਿਸ ਤੋਂ ਬਾਅਦ ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ ਸਰਕਾਰ ਨੇ ਅੱਜ ਤੇ ਕੱਲ੍ਹ ਦੋ ਦਿਨਾਂ ਦੀ ਛੁੱਟੀ ਦਾ ਐਲਾਨ ਕਰ ਦਿੱਤਾ ਹੈ। ਲੋਕਾਂ ਨੂੰ ਉਦੋਂ ਤੱਕ ਘਰ 'ਚ ਰਹਿਣ ਦੀ ਸਲਾਹ ਦਿੱਤੀ ਗਈ ਹੈ ਜਦ ਤੱਕ ਕੋਈ ਐਮਰਜੈਂਸੀ ਨਾ ਹੋਵੇ।